ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੈ ਕੇ ਹਾਜ਼ਰ ਹੋਏ ਹਾਂ ਪ੍ਰੋਗਰਾਮ ਦਾ ਨਿਊਜ਼ ਪੁਆਇੰਟ। ਇਸ ਦੇ ਵਿੱਚ ਚਰਚਾ ਕਰਾਂਗੇ ਇੱਕ ਅਹਿਮ ਮੁੱਦੇ ਦੇ ਉੱਤੇ। ਲੋਕ ਸਭਾ ਚੋਣਾਂ ਆ ਗਈਆਂ ਨੇ, ਉੱਥੇ ਹੀ ਭਾਜਪਾ ਪਾਰਟੀ ਦੇ ਵੱਲੋਂ ਆਪਣੇ ਲੋਕ ਸਭਾ ਉਮੀਦਵਾਰ ਵੀ ਐਲਾਨ ਦਿੱਤੇ ਗਏ ਨੇ। ਪਹਿਲੀ ਲਿਸਟ ਦੇ ਵਿੱਚ 100 ਤੋਂ ਵੱਧ ਉਮੀਦਵਾਰਾਂ ਦਾ ਨਾਮ ਸੀ। ਹੁਣ ਪਿੱਛੇ ਜੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਇੱਕ ਪਹਿਲੀ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ 39 ਨਾਮ ਜਿਹੜੇ ਨੇ ਸਾਹਮਣੇ ਆਏ ਨੇ, ਜਿਸ ਦੇ ਵਿੱਚੋਂ 15 ਜਿਹੜੇ ਨੇ ਜਨਰਲ ਕੈਟਾਗਰੀ ਤੋਂ ਤੇ ਬਾਕੀ ਜਿਹੜੇ 24 ਨੇ ਉਹਨਾਂ ਦੀ ਜੇ ਗੱਲ ਕਰੀਏ ਤੇ ਉਹ ਘੱਟ ਗਿਣਤੀ ਜਿਹੜੇ ਨੇ, ਜਿਵੇਂ ਐਸਸੀ ਕੋਟਾ ਹੋ ਗਿਆ ਹੈ, ਐਸਸੀ, ਐਸਟੀ, ਓਬੀਸੀ ਜਿਹੜੇ ਨਾਮ ਨੇ ਉਸ ਕੈਟਾਗਰੀ ਤੋਂ ਸਾਹਮਣੇ ਆਏ ਨੇ। ਸੋ ਇਸ ਮਾਮਲੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਵਿਵੇਕ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਗਗਨ।
ਕੱਲ ਕਾਂਗਰਸ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਪਹਿਲੀ ਲਿਸਟ ਲੋਕ ਸਭਾ ਉਮੀਦਵਾਰਾਂ ਦੇ ਨਾਮਾਂ ਦੀ ਜਿਹੜੀ ਜਾਰੀ ਕੀਤੀ ਹੈ, ਕਿਵੇਂ ਵੇਖਦੇ ਹੋ?
ਜੀ ਗਗਨ, ਜਿਵੇਂ ਆਪਾਂ ਗੱਲ ਕੀਤੀ ਹੈ ਤੁਸੀਂ ਪਹਿਲਾਂ ਵੀ ਕਿ ਹੁਣ ਭਾਜਪਾ ਨੇ ਜਿਹੜਾ ਆ 100 ਪਲੱਸ ਹੈ ਨਾ ਉਮੀਦਵਾਰਾਂ ਦੀ ਲਿਸਟ ਜਿਹੜੀ ਆ ਉਹ ਐਲਾਨ ਦਿੱਤੀ ਹੈ।
ਹੂੰ ਜੀ
ਇਸ ਤੋਂ ਬਾਅਦ ਫਿਰ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਵੀ ਆਪਣੇ ਉਮੀਦਵਾਰ ਜਿਹੜੇ ਨੇ ਉਹ ਐਲਾਨਣੇ ਸ਼ੁਰੂ ਕਰ ਦਿੱਤੇ ਗਏ ਨੇ।
ਜੀ
ਦਿੱਲੀ ਦੇ ਵਿੱਚ ਉਹਨਾਂ ਨੇ 3-4 ਉਮੀਦਵਾਰ ਐਲਾਨ ਤੇ ਇਸ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਇੱਕ ਸੀਟ ਮਿਲੀ ਹੈ ਉੱਥੋਂ ਵੀ ਜਿਹੜਾ ਆ ਉਮੀਦਵਾਰ ਉਹ ਐਲਾਨ ਦਿੱਤਾ ਹੈ।
ਹੂੰ ਜੀ
ਸੋ ਹੁਣ ਭਾਜਪਾ ਦੇ ਵਿੱਚ ਤੇ ਕੱਲ੍ਹ ਕਾਂਗਰਸ ਨੇ ਆਪਣੀ 39 ਬੰਦਿਆਂ ਦੀ ਜਿਹੜੀ ਪਹਿਲੀ ਲਿਸਟ ਹੈ ਉਹ ਉਤਾਰੀ ਹੈ, ਉਹ ਐਲਾਨ ਦਿੱਤੀ ਹੈ ਤੇ ਉਹ ਦੱਖਣ ਵਾਲੇ ਪਾਸੇ ਦੀਆਂ ਜਿਹੜੀਆਂ ਨੇ ਜ਼ਿਆਦਾਤਰ ਸੀਟਾਂ ਨੇ, ਜਿਸ ਦੇ ਵਿੱਚ ਰਾਹੁਲ ਗਾਂਧੀ, ਭੁਪੇਂਦਰ ਬਘੇਲ ਹੈ ਨਾ, ਭੁਪੇਸ਼ ਬਘੇਲ ਵਗੈਰਾ ਜਿਹੜੇ ਨੇ ਇਹ ਵੱਡੇ ਨਾਮ ਨੇ, ਚਰਚਿਤ ਨਾਮ ਨੇ, ਜਿਹੜੇ ਇੱਕ ਕਹਿ ਸਕਦੇ ਹੈਵੀ ਵੇਟ ਨਾਮ ਨੇ, ਮੇਨ ਸਟਰੀਮ ਲੀਡਰਸ਼ਿਪ ਜਿਹੜੀ ਹੈ ਉਹ ਨੇ।
ਜੀ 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 ਜੀ
ਸੋ ਹੁਣ ਇੱਥੋਂ ਲਿਸਟ ਜਿਹੜੀ ਜਾਰੀ ਹੋਈ ਹੈ, ਚਾਹੇ ਉਹ ਕਾਂਗਰਸ ਦੀ ਹੋਵੇ ਚਾਹੇ ਹੋਵੇ ਉਹ ਆਮ ਆਦਮੀ ਪਾਰਟੀ ਦੀ, ਇੱਕ ਚੀਜ਼ ਤਾਂ ਜਿਹੜੀ ਸ਼ੁਰੂਆਤੀ ਲਿਸਟ ਆ ਉਹਨੇ ਸਾਫ਼ ਕਰਤੀ ਹੈ ਕਿ ਨਵੇਂ ਚਿਹਰਿਆਂ ਦੇ ਉੱਤੇ ਦਾਅ ਖੇਡਣ ਦੇ ਵਿੱਚ ਇਹ ਦੋਵੇਂ ਪਾਰਟੀਆਂ ਜਿਹੜੀਆਂ ਨੇ ਉਹ ਨਾਕਾਮ ਸਾਬਤ ਹੋ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕੰਪੀਟੀਸ਼ਨ ਇਸ ਵੇਲੇ ਫਸਮਾ ਹੋਏਗਾ, ਸੋ ਉਹਦੇ ਨਾਲ ਜਿਹੜਾ ਆ ਉਹਦੇ ਟੱਕਰ ਲੈਣ ਲਈ ਕਿਤੇ ਨਾ ਕਿਤੇ ਅੰਦਰ ਖਾਤੇ ਜਿਹੜੀ ਗਿਣਤੀ ਮਿਣਤੀ ਆ ਉਹ ਸ਼ੁਰੂ ਹੋਣ ਲੱਗ ਗਈ ਹੈ।
ਜੀ ਹੂੰ ਜੀ ਜੀ
ਪਰ ਪੰਜਾਬ ਦੇ ਵਿੱਚ ਅਸੀਂ ਆਉਂਦੇ ਹਾਂ ਤੇ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਜਾਂ ਫਿਰ ਕਾਂਗਰਸ ਦੀ।
ਜੀ
ਸੋ ਬਾਕੀ ਪਾਸੇ ਜਿਹੜਾ ਆ ਇੰਡੀਆ ਗੱਠਜੋੜ ਹੋਇਆ, ਪਰ ਪੰਜਾਬ ਦੇ ਵਿੱਚ ਗੱਠਜੋੜ ਉਹ ਨਹੀਂ ਸਿਰੇ ਚੜ੍ਹ ਸਕਿਆ, ਕਿਉਂਕਿ ਆਮ ਆਦਮੀ ਲੀਡਰਸ਼ਿਪ ਇੱਕ ਆਪਣਾ ਰੌਲਾ ਰੋ ਰਹੀ ਸੀ ਤੇ ਕਾਂਗਰਸ ਲੀਡਰਸ਼ਿਪ ਇੰਡੀਆ ਗੱਠਜੋੜ ਨੂੰ ਲੈ ਕੇ 4-5 ਫਾੜ ਹੋਈ ਦਿਖ ਰਹੀ ਹੈ।
ਬਿਲਕੁਲ ਹੂੰ ਹੂੰ
ਬਾਕੀ ਪਾਸੇ ਤਾਂ 2 ਫਾੜ ਹੁੰਦੀ ਹੈ, ਪਰ ਕਾਂਗਰਸ ਜਿਹੜੀ ਆ 4-5 ਫਾੜ ਹੋਈ ਦਿਖਦੀ ਹੈ।
ਜੀ
ਰਾਜਾ ਵੜਿੰਗ, ਪ੍ਰਤਾਪ ਬਾਜਵਾ, ਇਹਨਾਂ ਦਾ ਜਿਹੜਾ ਇੱਕ ਪੂਰੇ ਦਾ ਪੂਰਾ ਇੱਕ ਕਹਿ ਲਈਏ ਕਿ ਧੜਾ ਹੈ, ਉਹ ਕਹਿ ਰਿਹਾ ਕਿ ਨਹੀਂ ਹੋਣਾ ਚਾਹੀਦਾ।
ਗਰੁੱਪ ਕਰ ਜੀ ਹੂੰ
ਪਰ ਉੱਥੇ ਜਿਹੜੀ ਕੋਈ ਹੋਰ ਲੀਡਰ ਨੇ ਜਿਵੇਂ ਰਵਨੀਤ ਬਿੱਟੂ ਹੋ ਗਏ ਜਾਂ ਫਿਰ ਹੋ ਗਏ ਆਪਣੇ ਨਵਜੋਤ ਸਿੰਘ ਸਿੱਧੂ, ਇਹ ਕਹਿੰਦੇ ਨੇ ਕਿ ਅਸੀਂ ਹਾਈ ਕਮਾਨ ਦੇ ਨਾਲ, ਹਾਈ ਕਮਾਨ ਜੋ ਫੈਸਲਾ ਕਰੇਗੀ ਉਹ ਹੋ ਲੈਣਾ ਚਾਹੀਦਾ।
ਹੂੰ ਹੂੰ ਜੀ
ਪਰ ਉਹੀ ਸਟੇਜ ਤੇ ਖੜ੍ਹ ਕੇ ਇੱਕ ਪਾਸੇ ਕਹਿ ਰਹੇ ਨੇ ਕਿ ਹਾਈ ਕਮਾਨ ਦੇ ਨਾਲ ਜੋ ਚਾਹੇਗੀ ਉਹ ਹੋ ਜਾਣਾ ਚਾਹੀਦਾ, ਹਾਈ ਕਮਾਨ ਦੇ ਨਾਲ ਜਾਣਾ ਚਾਹੀਦਾ, ਤੇ ਉਹੀ ਸਟੇਜ ਤੋਂ ਖੜ੍ਹ ਕੇ ਜਿਹੜੇ ਮੁੱਖ ਮੰਤਰੀ ਨੂੰ ਗਾਲਾਂ ਕੱਢਦੇ ਨੇ ਉਹਨਾਂ ਦੇ ਨਾਲ ਹੀ ਗੱਠਜੋੜ ਕਰਨਾ ਹੈ।
ਜੀ
ਸੋ ਕਿਤੇ ਨਾ ਕਿਤੇ ਸਥਿਤੀ ਜਿਹੜੀ ਹੈ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਸੀ, ਸੋ ਉਹ ਸਥਿਤੀ ਵੀ ਸਪਸ਼ਟ ਹੋਊਗੀ ਕਿ ਦੋਵੇਂ ਪਾਰਟੀਆਂ ਪੰਜਾਬ ਦੇ ਵਿੱਚ ਜਿਹੜਾ ਨੇ ਉਹ ਇੱਕ ਦੂਸਰੇ ਦੇ ਨਾਲ ਮੁਕਾਬਲਾ ਕਰਨਗੀਆਂ ਆਹਮੋ ਸਾਹਮਣੇ। ਸੋ ਹੁਣ ਸਥਿਤੀ ਜਿਹੜੀ ਇਹ ਬਣੀ ਹੋਈ ਹੈ ਕਿ ਦੇਸ਼ ਪੱਧਰ ਦੇ ਵਿੱਚ ਜਿਹੜਾ ਨੇ ਮਿਲ ਕੇ ਭਾਜਪਾ ਦਾ ਸਾਹਮਣਾ ਕਰਨਗੀਆਂ, ਸੋ ਇੱਥੇ ਜਿਹੜੀਆਂ ਨੇ ਭਾਜਪਾ ਦਾ ਦੂਰ ਦੂਰ ਤੱਕ ਨਹੀਂ, ਆਹਮਣੇ ਸਾਹਮਣੇ ਹੋ ਕੇ ਇੱਕ ਦੂਸਰੇ ਦਾ ਸਾਹਮਣਾ ਕਰਨਗੀਆਂ। ਸੋ ਜੋ ਲਿਸਟ ਪਹਿਲਾਂ ਆਮ ਆਦਮੀ ਪਾਰਟੀ ਨੇ ਐਲਾਨੀ, ਉਹਦੇ ਵਿੱਚ ਵੀ ਜਿਹੜੇ ਉਮੀਦਵਾਰ 4 ਐਲਾਨੇ ਨੇ, ਕੋਈ 2 ਵਾਰ ਦਾ MLA, ਕੋਈ ਹੋਰ ਅਹੁਦੇ ਤੇ, ਕੋਈ ਹੋਰ ਅਹੁਦੇ ਤੇ, ਮਤਲਬ ਉਹ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਤੇ ਸਫਲ ਰਹੇ, ਉਹਨਾਂ ਦੇ ਉੱਤੇ ਹੀ ਹੁਣ ਤੀਸਰਾ ਦਾਅ ਜਿਹੜਾ ਦੁਆਰਤੀ ਖੇਡ ਲਿਆ। ਤੇ ਹੁਣ ਇੱਧਰੋਂ ਆ ਜਾਈਏ, ਰਾਹੁਲ ਗਾਂਧੀ ਉਹ ਵੀ ਜਿੱਤਦੇ ਨੇ, ਭੁਪਿੰਦਰ ਬਘੇਲ ਉਹ ਵੀ ਜਿੱਤਦੇ ਨੇ, ਬਘੇਲ ਸਾਹਿਬ ਹੋਰੀ, ਤੇ ਹੋਰ ਜਿਹੜੇ ਇਹਨਾਂ ਦੇ ਵਿੱਚੋਂ ਫੇਮਸ ਨਾਮ ਨੇ ਉਹ ਹਮੇਸ਼ਾ ਹੀ ਜਿੱਤਦੇ ਨੇ। ਸੋ ਜਿਹੜੀ 39 ਬੰਦਿਆਂ ਦੀ ਲਿਸਟ ਜਾਰੀ ਕੀਤੀ ਗਈ ਹੈ, ਉਹਦੇ ਵਿੱਚੋਂ ਕੋਈ ਦਲਿਤ ਸਮਾਜ ਦੇ ਲੋਕ ਨੇ, OBC ਨੇ, BC ਨੇ, ਹਨਾ। ਸੋ ਉਹ ਕੈਟਾਗਰੀ ਦੇ ਲੋਕ ਜਿਹੜਾ ਨੇ ਉਹ ਜ਼ਿਆਦਾ ਨੇ, 25 ਨਾਮ ਜਿਹੜੇ ਉਹਨਾਂ ਦੇ ਸ਼ਾਮਿਲ ਹੈ, ਪਰ ਪੰਜਾਬ ਦੀ ਹਜੇ ਵੀ ਲੀਡਰਸ਼ਿਪ ਦੀ ਜਿਹੜੀ ਉਮੀਦਵਾਰ ਹੈ ਉਹ ਨਹੀਂ ਐਲਾਨਿਆ ਗਿਆ।
ਜੀ ਜੀ
ਸੋ ਇਹ ਹਮੇਸ਼ਾ ਹੀ ਕਾਂਗਰਸ ਦਾ ਇੱਕ ਇਤਿਹਾਸ ਰਿਹਾ ਹੈ ਕਿ ਚੋਣਾਂ ਤੋਂ ਐਨ ਸਮੇਂ ਪਹਿਲਾਂ ਜਿਹੜਾ ਆ ਉਮੀਦਵਾਰਾਂ ਦੀ ਲਿਸਟ ਜਾਰੀ ਕਰਦੀ ਹੈ, ਸੋ ਉਹਦਾ ਨੁਕਸਾਨ ਵੀ ਜਿਹੜਾ ਕਾਂਗਰਸ ਨੂੰ ਝੱਲਣਾ ਪੈਂਦਾ। ਜੇਕਰ ਆਪਾਂ ਰੀਸੈਂਟਲੀ ਐਗਜ਼ਾਮਪਲ ਲੈ ਕੇ ਦੇਖੀਏ ਤਾਂ ਇੱਕ ਸਮਿਤ ਸਿੰਘ ਨੇ ਜਿਹੜੇ ਇਧਰੋਂ ਅਮਰਗੜ੍ਹ ਤੋਂ ਜਿਹੜਾ ਨੇ ਚੋਣਾਂ ਲੜੇ ਸੀਗੇ ਸਿਮਰਜੀਤ ਸਿੰਘ ਮਾਨ ਦੇ ਅਗੇਂਸਟ, ਸੋ ਐਨ ਮੌਕੇ ਤੇ ਉਹਨਾਂ ਦਾ ਨਾਮ ਐਲਾਨਿਆ ਗਿਆ।
ਹੂੰ
ਫਿਰ ਉਸ ਵਿਚਾਰੇ ਨੂੰ ਨਾ ਤਾਂ ਆਪਣਾ ਪੂਰਾ ਚੋਣ ਪ੍ਰਚਾਰ ਕਰਨ ਦੇ ਲਈ ਸਮਾਂ ਮਿਲਿਆ, ਨਾ ਉਹਨੂੰ ਸਟ੍ਰੈਟਜੀ ਬਣਾਉਣ ਦੇ ਲਈ ਸਮਾਂ ਮਿਲਿਆ।
ਬਿਲਕੁਲ
ਸੋ ਕਿਤੇ ਨਾ ਕਿਤੇ ਉਹਦਾ ਨੁਕਸਾਨ ਜਿਹੜਾ ਆ ਉਹ ਉਮੀਦਵਾਰ ਨੂੰ ਵੀ ਹੋਇਆ ਤੇ ਪਾਰਟੀ ਨੂੰ ਵੀ ਹੋਇਆ, ਕਿਉਂਕਿ ਹੂੰ
ਬਿਲਕੁਲ, ਮਿਲਣਾ ਵੀ ਪੈਂਦਾ ਲੋਕਾਂ ਨੂੰ, ਉਹਨਾਂ ਦੇ ਘਰਾਂ 'ਚ ਜਾਣਾ ਪੈਂਦਾ, ਰੁੱਸਿਆਂ ਨੂੰ ਮਨਾਉਣਾ ਵੀ ਪੈਂਦਾ ਹੈ। ਕਈ ਅਜਿਹੀਆਂ ਜਿਹੜੀਆਂ ਕਾਰਵਾਈਆਂ ਚੋਣਾਂ ਤੋਂ ਪਹਿਲਾਂ ਹੁੰਦੀਆਂ ਹੀ ਨੇ।
ਹੂੰ
ਜੀ
ਬਿਲਕੁਲ, ਕਿਉਂਕਿ ਹੁਣ ਇੱਕ ਇੱਕ ਸੀਟ ਦੇ ਉੱਤੇ ਉਮੀਦਵਾਰ ਵੀ ਤਾਂ ਇਹਨਾਂ ਦੇ ਬਹੁਤ ਨੇ।
ਜੀ
ਸੋ ਹੁਣ ਪੰਜਾਬ ਦੇ ਵਿੱਚ ਜੋ ਸਥਿਤੀ ਕਾਂਗਰਸ ਲਈ ਬਣ ਰਹੀ ਹੈ ਉਹ ਕਿਤੇ ਨਾ ਕਿਤੇ ਹੁਣ ਜਿਹੜੀ ਹੈ ਬਹੁਤ ਹੈਰਾਨ ਕਰਨ ਵਾਲੀ ਬਣ ਰਹੀ ਹੈ।
ਹੂੰ
ਇੱਕ ਸਰਵੇ ਹੋਇਆ, ਜਿਹੜਾ ਇੱਕ ਚੈਨਲ ਨੇ ਸਰਵੇ ਕੀਤਾ, ਉਹਦੇ ਜਿਹੜੇ ਖੁਲਾਸੇ ਹੋਏ ਨੇ ਉਹ ਬਹੁਤ ਹੈਰਾਨੀਜਨਕ ਹੋਏ ਨੇ ਕਿ ਕਾਂਗਰਸ ਦੇ ਜਿਹੜੇ 13 ਸੀਟਾਂ ਦੇ ਵਿੱਚੋਂ 7 MP ਨੇ ਉਹ ਆਪਣੀ ਹੀ ਪਾਰਟੀ ਦੀ ਪਹਿਲੀ ਪਸੰਦ ਨਹੀਂ ਹੈ।
ਹੂੰ ਹੂੰ
ਸੋ ਉੱਥੋਂ ਕੋਈ ਨਵਾਂ ਕੈਂਡੀਡੇਟ ਜਿਹੜਾ ਆ ਉਹ ਐਲਾਨ ਸਕਦੇ ਨੇ।
ਹੂੰ
ਸੋ ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਕੱਲ ਸ਼ਾਇਦ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਆ ਰਹੀ ਹੈ ਕਿ ਪਟਿਆਲਾ ਤੋਂ ਜਿਹੜੇ ਕਾਂਗਰਸ ਦੇ MP ਨੇ ਪਰਨੀਤ ਕੌਰ, ਉਹ ਕੱਲ ਕਾਂਗਰਸ ਦਾ ਹੱਥ ਪੰਜਾ ਛਡਾ ਕੇ ਭਾਜਪਾ ਦਾ ਕਮਲ ਫੁੱਲ ਜਿਹੜਾ ਨੇ ਉਹ ਫੜ ਸਕਦੇ ਨੇ।
ਹੂੰ ਜੀ ਜੀ ਜੀ
ਕਿ ਕਹਿੰਦੇ ਕਿ ਕੱਲ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ, JP Nadda, Amit Shah ਹੋਰੀ ਸ਼ਾਮਿਲ ਹੋਣਗੇ ਤੇ ਉਹਨਾਂ ਨੂੰ ਜਿਹੜਾ ਆ ਉਹ ਭਾਜਪਾ ਦੇ ਵਿੱਚ ਸ਼ਾਮਿਲ ਕਰ ਸਕਦੇ ਨੇ।
ਹੂੰ ਤੇ ਇਹ ਵੀ ਖਬਰ ਸਾਹਮਣੇ ਆਈ ਸੀ, ਉੱਡਦੀ ਉੱਡਦੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਮਿਲੀ ਹੈ ਕਿ ਬੀਬੀ ਪਰਨੀਤ ਕੌਰ ਨੂੰ ਹੀ ਪਟਿਆਲੇ ਤੋਂ ਲੋਕ ਸਭਾ ਉਮੀਦਵਾਰ ਐਲਾਨ ਸਕਦੀ ਹੈ ਭਾਜਪਾ ਪਾਰਟੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਜਿਹੜਾ ਸਰਵੇ ਹੋਇਆ ਆ, ਜਿਹੜੇ ਹੋਰ ਪਾਰਟੀਆਂ ਸਰਵੇ ਜਿਹੜੇ ਹੁੰਦੇ ਨੇ, ਸੋ ਉਸ ਸਰਵੇ ਦੇ ਵਿੱਚ ਪਰਨੀਤ ਕੌਰ ਪਹਿਲੀ ਪਸੰਦ ਬਣੇ ਨੇ ਪਟਿਆਲਾ ਦੇ ਲੋਕਾਂ ਦੀ।
ਹੂੰ ਹੂੰ ਹੂੰ
ਸੋ 57% VOTING ਉਹਨਾਂ ਨੂੰ ਹੋਈ ਹੈ ਕਿ ਅਸੀਂ ਇਹਨਾਂ ਨੂੰ ਐਜ਼ ਆ MP ਜਿਹੜਾ ਆ ਉਹ ਦੇਖਣਾ ਚਾਹੁੰਦੇ ਨੇ।
ਹੂੰ
ਸੋ ਹੁਣ ਭਾਜਪਾ ਜਿਹੜੀ ਆ ਉਹ ਦਾਅ ਜ਼ਰੂਰ ਖੇਡੇਗੀ ਪਟਿਆਲਾ ਦੇ ਵਿੱਚ। ਸੋ ਹੁਣ ਪਟਿਆਲਾ ਦੇ ਵਿੱਚ ਦੋਹਰਾ ਮੁਕਾਬਲਾ ਦੇਣ ਦੇ ਲਈ ਕਿਹਨੂੰ ਚੋਣ ਮੈਦਾਨ 'ਚ ਉਤਾਰਿਆ ਜਾਂਦਾ ਆ, ਸੋ ਉਹ ਹੁਣ ਦੇਖਣਾ ਹੋਏਗਾ, ਕਿਉਂਕਿ ਪਟਿਆਲਾ ਤੋਂ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਆ ਹੁਣ ਦਾਅ ਖੇਡਣਾ ਜਾ ਰਹੀ ਹੈ, ਖੇਡ ਸਕਦੀ ਹੈ।
ਜੀ
ਨਵਜੋਤ ਸਿੰਘ ਸਿੱਧੂ ਦੇ ਉੱਤੇ, ਕਿਉਂਕਿ ਪਰਨੀਤ ਕੌਰ ਦੇ ਮੁਕਾਬਲੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੀ ਜਿਹੜਾ ਨੇ ਉਹ ਪੂਰੇ ਟੱਕਰ ਦਾ ਮੁਕਾਬਲਾ ਦੇ ਸਕਦੇ ਨੇ।
ਜੀ
ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਵਿਜੇ ਇੰਦਰ ਸਿੰਗਲਾ, ਬੀਬੀ ਰਜਿੰਦਰ ਕੌਰ ਭੱਠਲ ਤੇ ਹਰਦਿਆਲ ਸਿੰਘ ਕੰਬੋਜ, ਇਹ ਤਿੰਨਾਂ ਨੇ ਵੀ ਜਿਹੜਾ ਕਾਗਜ਼ ਨੇ ਉਹ ਪਟਿਆਲੇ ਤੋਂ ਹੀ ਭਰੇ ਨੇ।
ਜੀ ਹੂੰ ਹੂੰ ਜੀ
ਸੋ ਹੁਣ ਇਹ ਤਿੰਨੋਂ ਜਿਹੜਾ ਨੇ ਆਪਦੇ ਆਪ ਦੇ ਏਰੀਏ ਦੇ ਵਿੱਚ ਬਹੁਤ ਰਸੂਖਦਾਰ ਮੰਨੇ ਜਾਂਦੇ ਨੇ।
ਹੂੰ
ਬੀਬੀ ਰਜਿੰਦਰ ਕੌਰ ਭੱਠਲ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ। ਵਿਜੇ ਇੰਦਰ ਸਿੰਗਲਾ ਦੀ ਗੱਲ ਕਰੀਏ ਤਾਂ ਸੰਗਰੂਰ ਤੋਂ ਕਾਫੀ ਨਾਮਵਰ ਜਿਹੜਾ ਨੇ ਆਗੂ ਨੇ।
ਜੀ
ਇਸ ਤੋਂ ਇਲਾਵਾ ਕੇਂਦਰੀ ਆਪਣਾ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਨੇ, ਸਿੱਖਿਆ ਮੰਤਰੀ ਰਹਿ ਚੁੱਕੇ ਨੇ, ਪੰਜਾਬ ਦੇ MLA ਰਹਿ ਚੁੱਕੇ ਨੇ।
ਜੀ ਜੀ ਜੀ
ਸੋ ਇਸ ਕਰਕੇ ਇਹਨਾਂ ਦਾ ਜਿਹੜਾ ਰਸੂਖ ਹੈ ਉੱਧਰਲੇ ਏਰੀਏ ਦੇ ਵਿੱਚ ਵਧੀਆ।
ਜੀ
ਸੋ ਇਹ ਆਪਣੇ ਹਲਕੇ ਦੇ ਵਿੱਚ ਜਿੱਤ ਸਕਦੇ ਨੇ। ਪਰ ਜੇਕਰ ਪਟਿਆਲੇ ਦੀ ਗੱਲ ਕਰੀਏ ਜਾਂ ਫਿਰ ਟਾਕਰੇ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਜਿਹੜਾ ਆ ਉੱਥੋਂ ਚੋਣ ਅਖਾੜੇ ਦੇ ਵਿੱਚ, ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ।
ਜੀ
ਸੋ ਇੱਕ ਵਾਰੀ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੇ MP ਨੇ ਇਹਨਾਂ ਦੇ ਆਪ ਦੀ ਪਸੰਦ ਨਹੀਂ ਬਣ ਰਹੇ, ਉਹਨਾਂ ਦੇ ਉੱਤੇ ਵੀ ਝਾਤ ਮਾਰ ਲੈਂਦੇ ਆ ਕਿ ਅੰਮ੍ਰਿਤਸਰ ਤੋਂ ਜਿਹੜਾ ਨੇ ਗੁਰਜੀਤ ਔਜਲਾ ਨੇ, ਉਹ MP ਨੇ, ਪਰ ਇਸ ਵਾਰੀ ਉਹ ਦੌੜ ਦੇ ਵਿੱਚ ਸ਼ਾਮਿਲ ਹੀ ਨਹੀਂ ਹੋ ਰਹੇ, ਕਿਉਂਕਿ ਉਹਨਾਂ ਨੂੰ ਜਿਹੜੀ ਹੈ ਤੀਸਰੇ ਨੰਬਰ ਦੇ ਉੱਤੇ ਜਿਹੜੀ ਹੈ ਪਾਰਟੀ ਦੀ ਪਸੰਦ ਬਣ ਰਹੇ ਨੇ।
ਹੂੰ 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 ਹੂੰ
ਪਹਿਲੇ ਨੰਬਰ ਤੇ ਪਾਰਟੀ ਦੀ ਪਸੰਦ ਨਵਜੋਤ ਸਿੰਘ ਸਿੱਧੂ ਬਣ ਰਹੇ ਨੇ, ਜਿਨ੍ਹਾਂ ਨੂੰ 32% ਵੋਟ ਹੋਈ ਹੈ।
ਹੂੰ ਜੀ
ਤੇ ਉੱਥੋਂ ਹੀ ਜੇਕਰ BJP ਦੀ ਗੱਲ ਕਰੀਏ ਤਾਂ ਸ਼ਵੇਤ ਮਲਿਕ ਜਿਹੜਾ ਨੇ ਉਹ ਪਾਰਟੀ ਦੀ ਪਸੰਦ ਬਣ ਰਹੇ ਨੇ, ਉਹਨਾਂ ਨੂੰ 29% ਵੋਟ ਹੋਈ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਨੇ, ਜਿਨ੍ਹਾਂ ਨੂੰ 41% VOTING ਹੋਈ ਹੈ, ਤੇ ਅਕਾਲੀ ਦਲ ਦੇ ਵੱਲੋਂ ਜਿਹੜਾ ਨੇ ਅਨਿਲ ਸਰੀਨ, ਜਿਹੜੇ ਭਾਜਪਾ ਛੱਡ ਕੇ 2020 ਦੇ ਵਿੱਚ ਅਕਾਲੀ ਦਲ 'ਚ ਸ਼ਾਮਿਲ ਹੋਏ ਸੀ ਕਿਸਾਨ ਅੰਦੋਲਨ ਦੇ ਸਮੇਂ, ਉਹਨਾਂ ਨੂੰ 41% VOTING ਹੋਈ ਹੈ। ਸੋ ਇਸ ਕਰਕੇ ਜਿਹੜਾ ਹੁਣ ਗੁਰਜੀਤ ਔਜਲਾ ਪਹਿਲੇ ਕੈਂਡੀਡੇਟ ਨਿਕਲੇ ਜਿਹੜੀ ਪਾਰਟੀ ਦੀ ਪਹਿਲੀ ਪਸੰਦ ਨਹੀਂ ਬਣ ਰਹੇ।
ਹੂੰ
ਪਰ ਹੁਣ ਗੁਰਜੀਤ ਔਜਲਾ ਦੇ ਨਾਲ ਨਾਲ ਇੱਕ ਤੁਹਾਨੂੰ ਪਿਛਲੇ ਦਿਨਾਂ ਦਾ ਯਾਦ ਹੋਏਗਾ ਕਿ ਇੱਕ ਸਮਾਗਮ ਰੱਖਿਆ ਗਿਆ ਸੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਗੁਰਜੀਤ ਔਜਲਾ ਦੇ ਤੇ ਓਪੀ ਸੋਨੀ ਉਹਨਾਂ ਦੇ ਜਿਹੜਾ ਸਮਰਥਕ ਨੇ ਉਹ ਆਪਸ 'ਚ ਹੀ ਭਿੜ ਗਏ ਸੀ, ਕਿਉਂਕਿ ਉੱਥੇ ਵੀ ਗੱਲ ਚੱਲੀ ਸੀ ਕਿ ਇਸ ਵਾਰੀ ਸ਼ਾਇਦ ਜਿਹੜਾ ਨੇ ਗੁਰਜੀਤ ਔਜਲਾ ਦੀ ਟਿਕਟ ਕੱਟ ਕੇ ਓਪੀ ਸੋਨੀ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ SC category ਹੈ ਤੇ ਦੂਸਰਾ ਹਿੰਦੂ ਸਮਾਜ ਦੇ ਨਾਲ ਬਿਲੋਂਗ ਕਰਦੇ ਨੇ।
ਹੂੰ ਜੀ ਜੀ
ਸੋ ਉਸ ਤੋਂ ਬਾਅਦ ਆ ਜਾਂਦੇ ਬਠਿੰਡਾ ਦੇ ਵਿੱਚ।
ਹੂੰ
ਸੋ ਬਠਿੰਡਾ ਦੇ ਵਿੱਚ ਵੀ ਮੁਕਾਬਲਾ ਤਗੜਾ ਹੈ, ਬੀਬਾ ਹਰਸਿਮਰਤ ਕੌਰ ਬਾਦਲ ਜਿਹੜਾ ਨੇ ਉੱਥੋਂ ਮੌਜੂਦਾ MP ਨੇ।
ਜੀ
ਸੋ ਇਸ ਤੋਂ ਇਲਾਵਾ ਇਸ ਵਾਰੀ BJP ਦੇ ਵਿੱਚ ਸਰੂਪ ਚੰਦ ਸਿੰਗਲਾ ਹੋਰਾਂ ਨੂੰ ਵੀ ਕਹਿ ਸਕਦੇ ਕਿ ਉੱਥੋਂ ਉਤਾਰ ਸਕਦੇ ਨੇ, ਨਹੀਂ ਤਾਂ BJP ਕੋਲ ਇੱਕ ਵੱਡਾ ਚਿਹਰਾ ਉੱਥੋਂ ਪਿਆ ਹੈ ਬਠਿੰਡੇ ਤੋਂ, ਮਨਪ੍ਰੀਤ ਸਿੰਘ ਬਾਦਲ, ਉਹ ਉੱਥੋਂ ਉਤਾਰ ਸਕਦੇ ਨੇ ਚੋਣ ਮੈਦਾਨ ਦੇ ਵਿੱਚ। ਸੋ ਇਸ ਵਾਰੀ ਜਿਹੜਾ ਬਠਿੰਡਾ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਦੇ ਲਈ ਸਭ ਤੋਂ ਅੱਗੇ ਆ, ਉਹ ਅੰਮ੍ਰਿਤਾ ਵੜਿੰਗ ਨੇ।
ਜੀ
ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਧਰਮ ਪਤਨੀ 41% ਵੋਟਾਂ ਦੇ ਨਾਲ ਉਹ ਪਾਰਟੀ ਦੀ ਪਹਿਲੀ ਪਸੰਦ ਬਣ ਰਹੇ ਨੇ।
ਰਾਜਾ ਵੜਿੰਗ ਜੀ ਜੀ
ਸੋ ਜੇਕਰ ਹੁਣ ਤੁਸੀਂ ਉਹਨਾਂ ਦੇ ਫੇਸਬੁੱਕ ਪੇਜ ਨੂੰ ਵੀ ਚੈੱਕ ਕਰੋਗੇ ਤਾਂ ਉਹਨਾਂ ਨੇ ਬਠਿੰਡੇ ਦੇ ਵਿੱਚ ਸਰਗਰਮੀਆਂ ਵੀ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਕਿਸਾਨਾਂ ਦੇ ਨਾਲ ਹੋਰ ਸਮਾਗਮਾਂ ਦੇ ਵਿੱਚ ਜਿਹੜਾ ਨੇ ਉਹ ਸ਼ਾਮਿਲ ਹੋ ਰਹੇ ਨੇ ਲਗਾਤਾਰ ਸਿਆਸਤ ਦੇ ਵਿੱਚ।
ਹੂੰ ਜੀ ਫਸਲਾਂ ਦਾ ਵੀ ਦੌਰਾ ਕਰਦੇ
ਹਾਂ, ਲਗਾਤਾਰ ਸਿਆਸਤ ਦੇ ਵਿੱਚ ਜਿਹੜਾ ਨੇ ਉਹ ਐਕਟਿਵ ਹੋ ਰਹੇ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਆਈਏ ਤਾਂ ਫਰੀਦਕੋਟ ਦੇ ਵਿੱਚ, ਸੋ ਫਰੀਦਕੋਟ ਦੇ ਵਿੱਚ ਮੌਜੂਦਾ MP ਨੇ ਮੁਹੰਮਦ ਸਦੀਕ, ਸੋ ਉਹ ਇਸ ਵਾਰੀ ਪਾਰਟੀ ਦੀ ਪਹਿਲੀ ਪਸੰਦ ਜਿਹੜਾ ਆ ਉਹ ਨਹੀਂ ਹੋ ਰਹੇ। ਸੋ ਇਸ ਵਾਰੀ ਫਰੀਦਕੋਟ ਤੋਂ ਸੁਖਵਿੰਦਰ ਡੈਨੀ ਜਿਹੜਾ ਨੇ ਉਹ 41% VOTING ਦੇ ਨਾਲ ਪਾਰਟੀ ਦੀ ਪਹਿਲੀ ਪਸੰਦ ਨੇ ਤੇ ਮੁਹੰਮਦ ਸਦੀਕ ਜਿਹੜਾ ਨੇ ਉਹਨਾਂ ਨੂੰ 22% ਜਿਹੜੀ VOTING ਆ ਉਹ ਹੋਈ ਹੈ ਪਾਰਟੀ ਦੀ ਪਸੰਦ ਤੋਂ ਬਾਅਦ। ਇਸ ਤੋਂ ਇਲਾਵਾ ਆਪਾਂ ਹੁਣ ਫਤਿਹਗੜ੍ਹ ਸਾਹਿਬ ਚ ਆ ਜਾਂਦੇ ਹਾਂ ਜਿੱਥੋਂ ਅਮਰ ਸਿੰਘ, ਡਾਕਟਰ ਅਮਰ ਸਿੰਘ ਹੋਰੀ MP ਨੇ ਮੌਜੂਦਾ। ਸੋ ਇਸ ਵਾਰੀ ਉਹ ਵੀ ਜਿਹੜਾ ਆ ਲਿਸਟ ਦੇ ਵਿੱਚ ਚੌਥੇ ਨੰਬਰ ਤੇ ਖਿਸਕ ਕੇ ਚਲੇ ਗਏ ਨੇ। ਸੋ ਪਹਿਲੀ ਪਸੰਦ ਪਾਰਟੀ ਦੀ ਸ਼ਮਸ਼ੇਰ ਸਿੰਘ ਦੁੱਲੋ ਬਣ ਗਏ ਨੇ, ਜਿਹੜੇ ਕਿ ਪਹਿਲਾਂ ਵਿਧਾਨ ਸਭਾ ਦੇ ਸਾਬਕਾ ਸਪੀਕਰ ਵੀ ਰਹਿ ਚੁੱਕੇ ਨੇ। ਸੋ ਇਸ ਤੋਂ ਇਲਾਵਾ ਫਿਰੋਜ਼ਪੁਰ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਦੇ ਵਿੱਚ ਅਕਾਲੀ ਦਲ ਦੀ ਸੀਟ ਹੈ, ਸੁਖਬੀਰ ਸਿੰਘ ਬਾਦਲ ਉੱਥੋਂ ਜਿਹੜਾ ਨੇ MP ਨੇ, ਪਰ ਕਾਂਗਰਸ ਦੀ ਪਹਿਲੀ ਪਸੰਦ ਜਿਹੜਾ ਨੇ ਉਹ ਰਵਿੰਦਰ ਸਿੰਘ ਆਂਵਲਾ ਬਣ ਰਹੇ ਨੇ, 51% ਵੋਟ ਹੈ ਤੇ ਸੇਮ BJP ਦੀ ਵੀ ਪਸੰਦ ਜਿਹੜਾ ਨੇ ਉਹ ਰਵਿੰਦਰ ਆਂਵਲਾ ਬਣ ਰਹੇ ਨੇ, ਕਿਉਂਕਿ ਲਗਾਤਾਰ ਚੱਲ ਰਹੀ ਹੈ ਗੱਲ ਕਿ ਭਾਜਪਾ 'ਚ ਵੀ ਜਾ ਸਕਦੇ ਨੇ, ਇੱਧਰਲੇ ਪਾਸਿਓਂ ਵੀ ਚੋਣ ਲੜ ਸਕਦੇ ਨੇ। ਸੋ ਜਲਾਲਾਬਾਦ ਤੋਂ ਸਾਬਕਾ ਜਿਹੜਾ ਵਿਧਾਇਕ ਨੇ ਉਹ ਰਹਿ ਚੁੱਕੇ ਨੇ। ਜਦੋਂ ਸੁਖਬੀਰ ਸਿੰਘ ਬਾਦਲ 2019 ਦੇ ਵਿੱਚ MP ਬਣਦੇ ਨੇ ਤਾਂ ਜਿਮਨੀ ਚੋਣਾਂ ਦੇ ਵਿੱਚ ਰਵਿੰਦਰ ਆਂਵਲਾ ਹੋਰੀ ਉੱਥੋਂ ਜਲਾਲਾਬਾਦ 'ਚੋਂ ਆਪਣੀ ਸੀਟ ਕੱਢਦੇ ਨੇ ਤੇ ਲਗਾਤਾਰ ਸਰਗਰਮ ਨੇ ਤੇ 2022 ਚੋਣਾਂ ਲੜੇ ਨਹੀਂ ਸੀਗੇ ਤੇ ਉਸ ਤੋਂ ਬਾਅਦ ਹੁਣ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਮੈਂ ਜਿਹੜਾ ਚੋਣਾਂ ਲੜੂੰਗਾ। ਪਰ ਉੱਥੇ ਜੇਕਰ ਲੋਕਾਂ ਦੀ ਲੋਕਪ੍ਰਿਯਤਾ ਦੇਖੀਏ ਤਾਂ ਫਿਰੋਜ਼ਪੁਰ ਵਾਲੇ ਪਾਸੇ ਤੋਂ ਜਿਹੜਾ ਆ ਪਰਮਿੰਦਰ ਪਿੰਕੀ ਦਾ ਨਾਮ ਵੀ ਜਿਹੜਾ ਆ ਚਰਚਾਵਾਂ ਦੇ ਵਿੱਚ ਹੈ ਕਿ ਪਰਮਿੰਦਰ ਪਿੰਕੀ ਲੋਕਾਂ ਦੀ ਪਸੰਦ ਬਣ ਰਹੇ ਨੇ, ਪਰ ਰਵਿੰਦਰ ਆਂਵਲਾ ਪਾਰਟੀ ਦੀ ਪਸੰਦ ਬਣ ਰਹੇ ਨੇ। ਸੋ ਇਸ ਤੋਂ ਇਲਾਵਾ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਜਿਹੜਾ ਨੇ ਰਾਜਕੁਮਾਰ ਚੱਬੇਵਾਲ ਹੁਣੀ ਜਿਹੜਾ ਨੇ ਉਹ ਪਹਿਲੀ ਪਸੰਦ ਬਣ ਰਹੇ ਨੇ, 51% ਦੀ ਵੋਟ ਜਿਹੜੀ ਆ ਉਹਨਾਂ ਨੂੰ ਪਈ ਹੈ। ਤੋਂ ਜਲੰਧਰ ਦੀ ਗੱਲ ਕਰ ਲੈਂਦੇ ਹਾਂ, ਜਲੰਧਰੋਂ ਜਿਹੜਾ ਨੇ ਚੌਧਰੀ ਸੰਤੋਖ ਸਿੰਘ ਹੋਰੀ ਜਿਹੜਾ ਨੇ ਉਹ ਪਹਿਲਾਂ MP ਸੀਗੇ। ਸੋ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ ਪਿਛਲੇ ਸਾਲ ਜਨਵਰੀ ਦੇ ਵਿੱਚ, ਜਦੋਂ ਰਾਹੁਲ ਗਾਂਧੀ ਹੋਰੀ ਪੰਜਾਬ ਦੇ ਵਿੱਚ ਆਉਂਦੇ ਨੇ ਭਾਰਤ ਜੋੜੋ ਯਾਤਰਾ ਲੈ ਕੇ, ਸੋ ਉਸ ਸਮੇਂ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਜਦੋਂ ਬਾਈ ਇਲੈਕਸ਼ਨਸ ਹੋਈਆਂ ਤਾਂ ਉਹ ਟਿਕਟ ਜਿਹੜੀ ਆ ਉਹਨਾਂ ਦੀ ਫੈਮਿਲੀ ਨੂੰ ਚਲੀ ਗਈ ਤੇ ਉਹਨਾਂ ਦੀ ਧਰਮ ਪਤਨੀ ਨੇ ਚੋਣਾਂ ਲੜੀਆਂ ਪਰ ਹਾਰ ਗਏ। ਤੇ ਇੱਕ ਪੈਰਾਸ਼ੂਟ ਐਂਟਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਹੋਈ ਸੀ ਸੁਸ਼ੀਲ ਰਿੰਕੂ ਹੋਰਾਂ ਦੀ, ਉਹਨਾਂ ਨੇ ਉਹ ਸੀਟ ਕੱਢੀ ਹੈ। ਸੋ ਇਸ ਵੇਲੇ ਆਮ ਆਦਮੀ ਪਾਰਟੀ ਦੀ ਪਹਿਲੀ ਪਸੰਦ ਸੁਸ਼ੀਲ ਰਿੰਕੂ ਹੀ ਨੇ, ਪਰ ਇਸ ਵੇਲੇ ਜਲੰਧਰ ਦੇ ਲੋਕਾਂ ਦੀ ਤੇ ਆਮ ਕਾਂਗਰਸ ਪਾਰਟੀ ਦੀ ਪਹਿਲੀ ਪਸੰਦ ਜਿਹੜਾ ਨੇ ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ। 39% VOTING ਦੇ ਨਾਲ ਉਹ ਪਹਿਲੇ ਨੰਬਰ ਦੇ ਉੱਤੇ ਅੱਗੇ ਨੇ। ਰੀਜ਼ਨ ਇਹ ਨੇ ਕਿ ਪਹਿਲਾਂ ਵੀ ਨਾਮ ਉੜਿਆ ਸੀ ਚਰਚਾਵਾਂ ਦੇ ਵਿੱਚ ਕਿ ਜਲੰਧਰੋਂ ਜਿਹੜਾ ਨੇ ਉਹ ਚੋਣ ਲੜ ਸਕਦੇ ਨੇ। ਜਲੰਧਰ ਦੇ ਵਿੱਚ ਐਸਸੀ ਸਮਾਜ ਦੀਆਂ ਵੋਟਾਂ ਥੋੜ੍ਹੀਆਂ ਜ਼ਿਆਦਾ ਨੇ ਤੇ ਐਸਸੀ ਸਮਾਜ ਦੀ ਪਹਿਲੀ ਪਸੰਦ ਜਿਹੜਾ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਨੇ। ਸੋ ਇਸ ਕਰਕੇ ਜਿਹੜਾ ਆ ਉਹ ਵੀ ਇਸ ਵਾਰ ਪਹਿਲੀ ਪਸੰਦ ਜਿਹੜੀ ਆ ਕਾਂਗਰਸ ਉਹ ਜਲੰਧਰ ਤੋਂ ਹੋ ਸਕਦੇ ਨੇ। ਸੋ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਹੋਣੀ ਜਿਹੜਾ ਨੇ ਉਹ ਇਸ ਵੇਲੇ ਚੋਣਾਂ ਜਿਹੜੀਆਂ ਨੇ ਉਹ ਲੜ ਸਕਦੇ ਨੇ। ਸੋ ਹੁਣ ਜਿਹੜਾ ਫਸਵਾਂ ਮੁਕਾਬਲਾ ਹੈ ਉਹ ਬਠਿੰਡਾ, ਪਟਿਆਲਾ, ਫਿਰੋਜ਼ਪੁਰ, ਅੰਮ੍ਰਿਤਸਰ, ਇੱਧਰੋਂ ਬਾਅਦ ਖਡੂਰ ਸਾਹਿਬ ਦੀ ਆਪਾਂ ਗੱਲ ਕਰ ਲੈਂਦੇ ਹਾਂ। ਸੋ ਖਡੂਰ ਸਾਹਿਬ ਤੋਂ ਵੀ ਜਿਹੜਾ ਨੇ ਜਸਵੀਰ ਸਿੰਘ ਡਿੰਪਾ, ਉਹ ਵੀ ਜਿਹੜਾ ਨੇ ਇਸ ਵਾਰੀ ਤੀਸਰੇ ਨੰਬਰ ਤੇ ਜਿਹੜਾ ਖਿਸਕ ਗਏ ਨੇ, ਉਹ ਪਾਰਟੀ ਦੀ ਪਹਿਲੀ ਪਸੰਦ ਦੇ ਵਿੱਚ ਨਹੀਂ ਆ ਰਹੇ, ਨਾ ਲੋਕਾਂ ਦੀ ਪਹਿਲੀ ਪਸੰਦ ਦੇ ਵਿੱਚ ਆ ਰਹੇ ਨੇ।
ਜੀ ਹੂੰ
ਸੋ ਇਸ ਵਾਰੀ ਪਹਿਲੀ ਪਸੰਦ ਦੇ ਵਿੱਚ ਖਡੂਰ ਸਾਹਿਬ ਤੋਂ ਜਿਹੜਾ ਨੇ ਰਾਣਾ ਗੁਰਜੀਤ ਆ ਰਹੇ ਨੇ, ਜਿਹੜੇ ਸੁਲਤਾਨਪੁਰ ਲੋਧੀ ਤੋਂ ਜਿਹੜਾ ਵਿਧਾਇਕ ਨੇ।
ਜੀ
ਸੋ ਹੁਣ ਮਾਫ ਕਰਨਾ, ਕਪੂਰਥਲੇ ਤੋਂ ਵਿਧਾਇਕ ਨੇ।
ਕਪੂਰਥਲਾ ਤੋਂ।
ਸੋ ਉਹ ਹੁਣ ਜਿਹੜਾ ਨੇ ਪਹਿਲੀ ਪਸੰਦ ਉਹ ਬਣ ਰਹੇ ਨੇ ਰਾਣਾ ਗੁਰਜੀਤ ਹੋਣੀ, ਤੇ ਹੁਣ ਖਡੂਰ ਸਾਹਿਬ ਤੋਂ ਜਿਹੜਾ ਨੇ ਉਹ MP ਦੀਆਂ ਚੋਣਾਂ ਵੀ ਲੜ ਸਕਦੇ ਨੇ। ਸੋ ਇਸ ਤਰੀਕੇ ਨਾਲ ਜਿਹੜੇ ਆਮ ਆਦਮੀ ਪਾਰਟੀ ਕਾਂਗਰਸ ਦੇ ਜਿਹੜੇ ਆਪਣੇ ਹੀ ਪਹਿਲਾਂ ਦੇ ਜਿੱਤੇ ਹੋਏ MP ਨੇ, ਕਿਤੇ ਨਾ ਕਿਤੇ ਉਹ ਪਾਰਟੀ ਦੀ ਪਹਿਲੀ ਪਸੰਦ ਨਹੀਂ ਬਣਦੇ ਦਿਖਾਈ ਦੇ ਰਹੇ ਨੇ।
ਜੀ
ਜੇਕਰ ਕੋਈ ਪਹਿਲੀ ਪਸੰਦ ਦੇ ਵਿੱਚ ਹੈ ਤਾਂ ਉਹ ਹੈ ਰਵਨੀਤ ਸਿੰਘ ਬਿੱਟੂ, ਜਿਹੜੇ ਲੁਧਿਆਣਾ ਤੋਂ ਪਹਿਲੀ MP ਨੇ ਮੌਜੂਦਾ, ਤੇ ਪਹਿਲੀ ਪਸੰਦ ਵੀ ਪਾਰਟੀ ਦੀ ਤੇ ਲੋਕਾਂ ਦੀ ਉਹੀ ਨੇ।
ਜੀ ਹੂੰ
ਇਸ ਤੋਂ ਇਲਾਵਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ ਤਾਂ ਮਨੀਸ਼ ਤਿਵਾੜੀ ਸਾਬਕਾ ਕੇਂਦਰੀ ਮੰਤਰੀ ਨੇ, ਮੌਜੂਦਾ ਸਾਂਸਦ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਪਾਰਟੀ ਦੀ ਪਹਿਲੀ ਪਸੰਦ ਵੀ ਉਹੀ ਨੇ ਸਰਵੇ ਦੇ ਮੁਤਾਬਕ, ਤੇ ਜਿਹੜਾ ਲੋਕਾਂ ਦੀ ਪਹਿਲੀ ਪਸੰਦ ਵੀ ਮਨੀਸ਼ ਤਿਵਾੜੀ ਹੀ ਨੇ।
ਜੀ ਜੀ ਜੀ
ਸੋ ਹੁਣ ਇਹ ਦੇਖਣਾ ਹੋਏਗਾ ਕਿ ਕਾਂਗਰਸ ਪਾਰਟੀ ਜਿਹੜਾ ਹੁਣ ਦਾਅਵਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ 13-0 ਕਰਾਂਗੇ ਜਾਂ ਫਿਰ 10 ਸੀਟਾਂ ਦਾ ਮੈਕਸਿਮਮ ਕੱਢਾਂਗੇ, ਸੋ ਹੁਣ ਉਮੀਦਵਾਰ ਕਿਹੜੇ ਐਲਾਨੇਗੀ।
ਹੂੰ
ਸੋ ਇੱਥੋਂ ਤਾਂ ਇੱਕ ਗੱਲ ਫਾਈਨਲ ਹੋ ਗਈ ਗਗਨ ਕਿ ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਹੋਵੇ ਕਾਂਗਰਸ, ਚਾਹੇ ਹੋਵੇ BJP, ਕੋਈ ਵੀ ਜਿਹੜਾ ਆ ਉਹ ਹਲਕਾ ਦਾ ਨਹੀਂ ਖੇਡਣਾ ਚਾਹੇਗਾ, ਨਾ ਸ਼੍ਰੋਮਣੀ ਅਕਾਲੀ ਦਲ।
ਜੀ ਹੂੰ ਹੂੰ
ਸੋ ਕਿਉਂਕਿ ਹੁਣ ਕਾਂਗਰਸ, ਅਕਾਲੀ ਦਲ ਤੇ BJP ਵੱਡੇ ਚਿਹਰੇ ਜਿਹੜਾ ਨੇ ਇਹਨਾਂ ਦੇ ਵਿਹਲੇ ਬੈਠੇ ਨੇ, 2022 ਦੇ ਵਿੱਚ ਜਿਹੜੇ ਵਿਹਲੇ ਬੈਠੇ ਸੀ, ਸੋ ਹੁਣ ਇੱਧਰਲੇ ਪਾਸੇ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਨੇ, ਡਿਊਟੀਆਂ ਜਿਹੜੀਆਂ ਨੇ ਉਹ ਨਿਭਾ ਸਕਦੇ ਨੇ।
ਜੀ ਹੂੰ ਜੀ
ਤੇ ਉੱਥੇ ਹੀ ਹੁਣ ਆਪਾਂ ਪੰਜਾਬ ਦੇ ਵਿੱਚ BJP ਦੀ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਜਿਹੜੀ ਸਥਿਤੀ ਉਹਨਾਂ ਦੀ ਸੁਧਰਦੀ ਹੋਈ ਦਿਖਾਈ ਦੇ ਰਹੀ ਸੀ 2022 ਤੱਕ, 2023 ਤੱਕ ਵੀ ਜਿਹੜੀ ਆ ਸਹੀ ਤਰੀਕੇ ਦੇ ਨਾਲ ਰਹੀ, 2024 ਦੇ ਵਿੱਚ ਆ ਕੇ ਜਿਹੜੀ ਆ ਉਹ ਨੁਕਸਾਨਦਾਇਕ ਹੋਣ ਲੱਗ ਗਈ ਕਿਸਾਨ ਅੰਦੋਲਨ ਤੋਂ ਬਾਅਦ।
ਹੂੰ
ਪਰ ਉੱਥੇ ਹੀ ਹੈਰਾਨੀ ਦੀ ਗੱਲ ਇਹ ਹੈ ਕਿ ਲੋਕਾਂ ਨੂੰ ਬੇਸ਼ੱਕ ਲੱਗਦਾ ਹੋਵੇਗਾ ਕਿ ਪੰਜਾਬ ਦੇ ਵਿੱਚ ਭਾਜਪਾ ਨੂੰ ਕੈਂਡੀਡੇਟ ਨਹੀਂ ਮਿਲਣਗੇ, ਪਰ ਉੱਥੇ ਹੀ ਇੱਕ ਹੈਰਾਨੀ ਵਾਲਾ ਅੰਕੜਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ ਕਿ BJP ਨੇ ਹਜੇ ਉਮੀਦਵਾਰ ਐਲਾਨਿਆ ਨਹੀਂ, ਪਰ BJP ਦੀਆਂ ਉਮੀਦਵਾਰਾਂ ਦੀ ਲਿਸਟ ਜਿਹੜੀ ਹੈ ਉਹ 230 ਤੋਂ ਪਾਰ ਹੋ ਗਈ ਹੈ।
ਹੂੰ ਹੂੰ ਜੀ
230 ਲੋਕਾਂ ਨੇ ਉਮੀਦਵਾਰੀ ਦੇ ਲਈ ਟਿਕਟਾਂ ਭਰੀਆਂ ਨੇ, ਫਾਰਮ ਭਰੇ ਨੇ 230 ਨੇ, ਤੇ ਜਿਹਦੇ ਵਿੱਚੋਂ ਬਹੁਤ ਸਾਰੇ ਸਿੱਖ ਨੇ, ਦਸਤਾਰਧਾਰੀ ਨੇ।
ਜੀ ਫਾਰਮ ਭਰੇ। ਹੂੰ ਜੀ
ਸੋ ਹੁਣ ਇਹ ਦੇਖਣਾ ਹੋਏਗਾ ਕਿ ਹੁਣ ਭਾਜਪਾ ਕੋਲ ਵੀ ਜਿਹੜੀ ਲੀਡਰਾਂ ਦੀ ਕਮੀ ਹੈ ਉਹ ਨਹੀਂ ਆਏਗੀ।
ਹੂੰ
ਸੋ ਇਸ ਵਾਰੀ ਪੰਜਾਬ ਦੇ ਵਿੱਚ ਮੁਕਾਬਲਾ ਜਿਹੜਾ ਆ ਉਹ ਕੁੰਡੀਆਂ ਦੇ ਸਿੰਗ ਤਾਂ ਹੁਣ ਜ਼ਰੂਰ ਫਸਣਗੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਵਿਵੇਕ ਜੀ। ਤੇ ਇਸ ਜਿਹੜੀ ਹੁਣ ਗੱਲ ਕਰਦੇ ਹਾਂ ਕਿ ਲਿਸਟ ਜਿਹੜੀ ਜਾਰੀ ਹੋਈ ਹੈ, 39 ਨਾਮ ਜਿਹੜੇ ਕਾਂਗਰਸ ਪਾਰਟੀ ਵੱਲੋਂ ਐਲਾਨੇ ਗਏ ਨੇ, ਪਰ ਉੱਥੇ ਹਜੇ ਪੰਜਾਬ ਦੇ ਵਿੱਚ ਜਿਹੜੇ ਲੋਕ ਸਭਾ ਉਮੀਦਵਾਰ ਸਾਹਮਣੇ ਨਹੀਂ ਆਏ। ਪਰ ਜੇ ਗੱਲ ਕੀਤੀ ਜਾਵੇ, ਵੱਡੀ ਹੈਰਾਨੀ ਦੀ ਗੱਲ ਹੈ ਕਿ ਆਪਣੇ ਹੀ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਨੇ ਕਾਂਗਰਸ ਪਾਰਟੀ ਦੇ, ਉਹੀ ਆਪਣੀ ਪਾਰਟੀ ਦੀ ਪਹਿਲੀ ਪਸੰਦ ਨਹੀਂ ਬਣ ਰਹੇ। ਮੁਕਾਬਲਾ ਫਸਵਾਂ ਹੋਵੇਗਾ। ਸਰਵੇ ਕੀਤਾ ਗਿਆ, ਲੋਕਾਂ ਨੇ ਆਪਣੀ ਪਸੰਦ ਦੱਸੀ ਹੈ ਕਿ ਕਿਹੜਾ ਉਮੀਦਵਾਰ ਸਾਡੇ ਲਈ ਚੰਗਾ ਜਿਹੜਾ ਹੈ ਚੰਗਾ ਸਾਬਤ ਹੋਵੇਗਾ, ਕਿਸ ਨੂੰ ਲੋਕ ਸਭਾ ਉਮੀਦਵਾਰ ਉਹ ਵੇਖਣਾ ਚਾਹੁੰਦੇ ਨੇ, ਲੋਕ ਸਭਾ ਦਾ ਮੈਂਬਰ ਉਹ ਵੇਖਣਾ ਚਾਹੁੰਦੇ ਨੇ। ਸੋ ਇਸ ਜਿਹੜੀਆਂ ਗੱਲਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਰਿਜ਼ਲਟ ਆਉਣਗੇ ਉਹਨਾਂ ਦੇ ਵਿੱਚ ਤੈਅ ਹੋ ਜਾਣਗੀਆਂ, ਪਰ ਫਿਲਹਾਲ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਪਾਰਟੀ ਕਿਹੜੇ ਨਾਮ ਜਿਹੜੇ ਨੇ ਪੰਜਾਬ ਦੇ ਵਿੱਚੋਂ ਐਲਾਨਦੀ ਹੈ ਲੋਕ ਸਭਾ ਉਮੀਦਵਾਰਾਂ ਦੇ ਲਈ। ਸੋ ਸਰਵੇ ਦੇ ਵਿੱਚ ਜਿਹੜੀਆਂ ਪਹਿਲੀ ਪਸੰਦ ਦੀ ਗੱਲ ਸਾਹਮਣੇ ਆਈ ਹੈ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਕਮੈਂਟ ਬਾਕਸ ਦੇ ਵਿੱਚ, ਆਪਣੀ ਪਹਿਲੀ ਪਸੰਦ ਵੀ ਜਿਹੜੀ ਹੈ ਸਾਨੂੰ ਜ਼ਰੂਰ ਦੱਸੋ। ਜੁੜੇ ਰਹੋ Sky News Punjab ਦੇ ਨਾਲ।